ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ੀਆਂ ਦੇਵੇ, ਤੰਦਰੁਸਤੀਆਂ ਦੇਵੇ, ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰੇ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਮੈਨੂੰ ਆਸ ਆ ਵੀ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਪਿਆਰੀ ਜੀ ਬਾਤ ਦਾ। ਇੱਕ ਭਾਈ ਰਾਜਾ ਸੀ, ਉਹਦੇ ਔਲਾਦ ਹੈ ਨਹੀਂ ਸੀ। ਤਾਂ ਰਾਜਾ ਤਾਂ ਸਵੇਰਿਓਂ ਕਚਹਿਰੀ ਲਾਉਣ ਵਗ ਜਾਂਦਾ, ਸ਼ਾਮ ਤੱਕ ਆਉਂਦਾ ਨਾ, ਤਾਂ ਪਿੱਛੇ ਮਹਿਲਾਂ 'ਚ ਰਾਣੀ ਰਹਿ ਜਾਂਦੀ ਇਕੱਲੀ, ਉਹਦਾ ਜੀਅ ਨਾ ਲੱਗਦਾ। ਉਹ ਹੁਣ ਰਾਜੇ ਨੂੰ ਕਹਿਣ ਲੱਗੀ, ਕਹਿੰਦੀ ਵੀ ਮੇਰਾ ਜੀਅ ਨਹੀਂ ਲੱਗਦਾ। ਉਹ ਕਹਿੰਦਾ ਮੈਂ ਕੀ ਕਰਾਂ? ਕਹਿੰਦੀ ਕਰਨਾ ਤਾਂ ਕੀ ਹੈ, ਇੱਕ ਮੈਨੂੰ ਚਰਖਾ ਕਰਾ ਦੇ ਸਿਉਨੇ ਦਾ। ਕਹਿੰਦੀ ਮੇਰਾ ਕੱਤਣ ਨੂੰ ਜੀਅ ਕਰਦਾ। ਕਹਿੰਦੀ ਜਦੋਂ ਮੈਂ ਵਿਆਹ ਤੋਂ ਪਹਿਲਾਂ ਨਾ, ਕਹਿੰਦੀ ਮੈਂ ਬਹੁਤ ਕੁੜੀਆਂ ਦੇ ਨਾਲ ਅਸੀਂ ਕਹਿੰਦੀ ਤਰਿੰਜਣਾ ਪਾਉਂਦੀਆਂ, ਛੋਪੇ ਪਾਉਂਦੀਆਂ, ਕਹਿੰਦੀ ਇੱਥੇ ਫਲਾਨਿਆਂ ਦੇ ਘਰੇ ਕੱਤਦੀਆਂ ਨੇ, ਕਹਿੰਦੀ ਮੇਰਾ ਜੀਅ ਕਰਦਾ ਉੱਥੇ ਜਾ ਕੇ ਮੈਂ ਵੀ ਕੱਤਾਂ। ਹੁਣ ਭਾਈ ਰਾਣਾ ਰਾਣੀ ਸੀਗੀ, ਰਾਜਾ ਤੀ, ਸਿਉਨੇ ਦੇ ਚਰਖੇ ਬਿਨਾਂ ਕਿੱਥੇ ਕੱਤਿਆ ਜਾਂਦਾ। ਭਾਈ ਉਹਨੇ ਕਰਾਤਾ। ਚਲੋ ਜੀ, ਉੱਥੇ ਜਾ ਕੇ ਲੱਗ ਗਈ ਕੱਤਣ ਕੁੜੀਆਂ 'ਚ। ਤਾਂ ਹੁਣ ਉੱਥੇ ਵਧੀਆ ਰਹਿੰਦੀ ਆ ਖੁਸ਼। ਤਾਂ ਇੱਕ ਦਿਨ ਉੱਥੇ ਕੋਈ ਪੰਡਤ ਆ ਗਿਆ, ਜਿਵੇਂ ਫਿਰਦੇ ਹੁੰਦੇ ਨੇ ਪਿੰਡਾਂ 'ਚ। ਉਹ ਇਕੱਠੀਆਂ ਹੋਈਆਂ ਹੋਈਆਂ ਮਸਤੀਆਂ ਹੋਈਆਂ ਕੁੜੀਆਂ ਕਹਿਣ ਲੱਗ ਗਈਆਂ ਵੀ ਹੱਥ ਦਿਖਾਓ ਨੀ ਇਹਨੂੰ, ਹੱਥ ਦਿਖਾਓ। ਭਾਈ ਉਹਨੇ ਕਿਸੇ ਨੂੰ ਕੁਛ ਦੱਸਿਆ, ਕਿਸੇ ਨੂੰ ਕੁਛ ਦੱਸਿਆ। ਤਾਂ ਜਦੋਂ ਰਾਣੀ ਨੇ ਹੱਥ ਦਿਖਾਇਆ, ਉਹਨੂੰ ਮਾਰ ਕੇ ਮੱਥੇ 'ਤੇ ਹੱਥ ਕਹਿੰਦਾ ਓ ਹੋ ਹੋ ਹੋ, ਕਹਿੰਦਾ ਤੂੰ ਤਾਂ ਭਾਈ ਭੱਠ ਝੋਕੇਂਗੀ। ਹੁਣ ਉਹਨੇ ਤਾਂ ਦਾਸੀਆਂ ਦੇ ਹੱਥੋਂ ਪਾਣੀ ਵੀ ਉਹਨਾਂ ਤੋਂ ਲੈ ਕੇ ਪੀਣਾ, ਸ਼ੌਂਕ ਦੀ ਮਾਰੀ, ਚਰਖੇ ਤਾਂ ਸ਼ੌਂਕ ਦੀ ਮਾਰੀ ਕੱਤਦੀ ਹੈ, ਉਹ ਕਿਹੜਾ ਉਹਨੂੰ ਕੋਈ ਪ੍ਰੋਬਲਮ ਹੈ। ਤਾਂ ਉਹ ਸੋਚਦੀ ਹੈ ਵੀ ਭੱਠ ਮੈਂ ਕਿਵੇਂ ਝੋਕੂੰਗੀ, ਮੂਹਰੇ ਇੰਨੀ ਅੱਗ, ਉੱਤੋਂ ਵੀ ਗਰਮੀ ਪੈਂਦੀ ਹੈ, ਵੀ ਮੈਂ ਤਾਂ ਮੱਚ ਜੂੰ ਉੱਥੇ, ਵੀ ਮੇਰੇ 'ਤੇ ਤਾਂ ਮਾੜਾ ਟਾਈਮ ਆਉਣ ਤੋਂ ਪਹਿਲਾਂ ਹੀ ਕਿਉਂ ਨਾ ਮੈਂ ਮਰੀ ਜਾਵਾਂ ਇੱਦੂੰ। ਤਾਂ ਤਾਂ ਭਾਈ ਉਹ ਆਈ ਘਰੇ, ਤਾਂ ਰਾਜਾ ਆਇਆ ਜਦੋਂ ਉਹਦੇ ਆਉਂਦੇ ਨੂੰ ਖਣਪੱਟੀ ਲੈ ਕੇ ਪੈ ਗਈ। ਉਹ ਕਹਿਣ ਲੱਗਿਆ, ਰਾਣੀ ਹੁਣ ਤਾਂ ਤੈਨੂੰ ਚਰਖਾ ਵੀ ਕਰਾਤਾ, ਤੂੰ ਹੁਣ ਵੀ ਪਈਆਂ। ਉਹ ਕਹਿਣ ਲੱਗੀ ਵੀ ਇੱਕ ਗੱਲ ਮੰਨੋਗੇ? ਕਹਿੰਦਾ ਦੱਸ। ਕਹਿੰਦੀ ਮੈਨੂੰ ਜਾਨੋਂ ਮਾਰ ਦੇ। ਉਹ ਕਹਿਣ ਲੱਗੇ ਇਹ ਵੀ ਕੋਈ ਗੱਲ ਹੈ, ਜਾਨੋਂ ਤੈਨੂੰ ਕਿਵੇਂ ਮਾਰਦਾ? ਕਹਿੰਦੀ ਨਾ, ਮੈਨੂੰ ਤਾਂ ਬਸ ਤੂੰ ਜਾਨੋਂ ਮਾਰ ਦੇ। ਕਹਿੰਦਾ ਗੱਲ ਦੱਸ। ਕਹਿੰਦੀ ਕੋਈ ਗੱਲ ਨਹੀਂ, ਮੈਨੂੰ ਜਾਨੋਂ ਮਾਰ ਦੇ। ਭਾਈ ਜਿਵੇਂ ਕੋਈ ਨਿਆਣਾ ਹਿੰਡ ਪੈਂਦਾ ਤਾਂ ਹਿੰਡ ਪੈ ਗਈ। ਉਹ ਕਹਿਣ ਲੱਗਿਆ ਫਿਰ ਜਦੋਂ ਨਾ ਹਟੀ, ਕਹਿੰਦਾ ਵੀ ਮਾਰਨ ਦਾ ਤਾਂ ਨਹੀਂ ਪਾਪ ਮੈਂ ਤੈਨੂੰ ਕਰਦਾ। ਕਹਿੰਦਾ ਤੈਨੂੰ ਬਕਸੇ 'ਚ ਪਾ ਕੇ ਨਦੀ 'ਚ ਤਾਂ ਛੱਡਿਆ ਉਹਨਾਂ, ਤੈਰਿਆ ਉਹਨਾਂ। ਕਹਿੰਦਾ ਜੇ ਤੇਰੇ ਕਰਮ ਜਿਹੇ ਜਿਹੇ ਹੋਣਗੇ ਗਾਹਾਂ ਬਣ ਜੂ। ਕਹਿੰਦੀ ਇਹ ਵੀ ਠੀਕ ਹੈ। ਤਾਂ ਭਾਈ ਉਹਨੇ ਇੱਕ ਸੰਦੂਕ ਬਣਵਾਇਆ, ਸੰਦੂਕ ਬਣਵਾ ਕੇ ਲੱਕੜ ਦਾ ਵੀ ਉਹਦੇ 'ਚ ਪਾਣੀ ਪੂਣੀ ਨਾ ਕਿਸੇ ਪਾਸਿਓਂ ਪਵੇ, ਕਰਾ ਕੇ ਵਿੱਚ ਬਿਠਾ ਕੇ ਰਾਣੀ ਨਦੀ 'ਚ ਤੈਰਤੀ। ਹੁਣ ਗਾਹਾਂ ਜਾਂਦਾ ਸੰਦੂਕ ਤੈਰਦਾ ਉੱਤੇ ਪਾਣੀ ਦੇ, ਇੰਨਾ ਪਾਣੀ ਹੈ ਨਦੀ ਦਾ, ਤਾਂ ਗਾਹਾਂ ਮੁੰਡੇ ਮੱਝਾਂ ਚਾਰਦੇ ਨੇ, ਜਿਵੇਂ ਪਾਲੀ ਹੁੰਦੇ ਨੇ ਨਾ ਪਿੰਡ 'ਚ ਜਵਾਕ ਮੱਝਾਂ ਚਾਰਦੇ ਨੇ, ਇਕੱਠੇ ਹੋ ਕੇ ਲਿਜਾਂਦੇ ਨੇ। ਤਾਂ ਉਹ ਪੰਜ ਛੇ ਮੁੰਡੇ ਉਹ ਕਹਿਣ ਲੱਗੇ, ਉੱਥੇ ਬੈਠੇ ਨੇ, ਹਵਾ ਆਉਂਦੀ ਹੈ ਦਰਿਆ ਦੇ ਕੰਢੇ, ਨਦੀ ਦੇ, ਮੱਝਾਂ ਚਰਦੀਆਂ ਨੇ। ਉਹ ਕਹਿਣ ਲੱਗਿਆ, ਆਹ ਦੇਖੋ ਇਹ ਸੰਦੂਕ ਆਉਂਦਾ। ਜਦੋਂ ਨੇੜੇ ਜਿਹੇ ਆਇਆ, ਕਹਿੰਦੇ ਫਟਾਫਟ ਆਪਦੀਆਂ ਪੱਗਾਂ ਬੰਨੋ, ਗੱਠਾਂ ਦੇ ਕੇ ਨਾ ਇੱਕ ਦੂਜੇ ਨੂੰ, ਕਹਿੰਦੇ ਆਪਾਂ ਦੇਖਦੇ ਹਾਂ ਵੀ ਜੇ ਖਿੱਚਿਆ ਗਿਆ ਕੀ ਹੈ ਇਹਦੇ 'ਚ। ਭਾਈ ਉਹਨਾਂ ਨੇ ਗੱਠਾਂ ਗੁੱਠਾਂ ਜਿਹੀਆਂ ਦੇ ਕੇ ਉੱਧਰੋਂ ਫੜਿਆ, ਉੱਧਰੋਂ ਫੜਿਆ, ਫੜ ਕੇ ਉਹਨਾਂ ਨੇ ਮਾਰਿਆ ਜਦੋਂ ਵਿੱਚ ਪੱਗ ਭਿਉਂ ਕੇ ਗਾਹਾਂ ਤੱਕ ਮਾਰੀ, ਉਹ ਭਾਈ ਕੁਦਰਤੋਂ ਹੀ ਉਹਦੇ 'ਚ ਤਾਂ ਫਸ ਗਿਆ ਸੰਦੂਕ ਦੇ ਵਿੱਚ ਉਹ ਪੱਗ। ਤਾਂ ਉਹ ਉਹ ਖਿੱਚਣ ਲੱਗੇ, ਹੌਲੀ ਹੌਲੀ ਖਿੱਚੀ ਗਏ, ਸੰਦੂਕ ਬਾਹਰ ਕੱਢ ਲਿਆ ਉਹਨਾਂ ਨੇ। ਜਦੋਂ ਬਾਹਰ ਕੱਢ ਕੇ ਖੋਲ੍ਹ ਕੇ ਦੇਖਿਆ ਤਾਂ ਬੜੀ ਸੋਹਣੀ ਸੁਨੱਖੀ ਵਿੱਚ ਮਹਾਰਾਣੀ ਬੈਠੀ ਹੈ। ਮੁੰਡੇ ਸੋਚਦੇ ਨੇ ਵੀ ਬੜੀ ਸੋਹਣੀ ਸੁਨੱਖੀ ਹੈ, ਵੀ ਇਹ ਤਾਂ ਕੋਈ ਰਾਣੀ ਹੈ। ਉਹਨੂੰ ਕਹਿਣ ਲੱਗ ਗਏ ਵੀ ਤੂੰ ਇਹਦੇ ਆਪਾਂ ਕਹਿੰਦਾ ਸਮਾਨ ਤਾਂ ਇਹਦਾ ਲਾਹ ਲਓ ਸਾਰਾ ਗਹਿਣਾ ਗੱਟਾ। ਤਾਂ ਇੱਕ ਮੁੰਡਾ ਕਹਿਣ ਲੱਗਿਆ, ਕਹਿੰਦਾ ਉਹ ਇਹਨੂੰ ਮੈਂ ਲੈ ਜਾਂਦਾ ਸਾਡੇ ਘਰੇ, ਕਹਿੰਦਾ ਮੇਰੀ ਮਾਂ ਨਾ ਕਹਿੰਦਾ ਬਹੁਤ ਕੰਮ ਹੈ ਸਾਡੇ, ਕਹਿੰਦਾ ਉਹ ਇਕੱਲੀ ਰੋਟੀਆਂ ਪਕਾਉਂਦੀ ਬਹੁਤ ਔਖੀ ਹੁੰਦੀ ਹੈ, ਕਹਿੰਦਾ ਇਹ ਉਹਦੀ ਮਦਦ ਤਾਂ ਕਰਿਆ ਕਰੂਗੀ। ਕਹਿਣ ਲੱਗੇ ਵੀ ਚੱਲ ਠੀਕ ਹੈ। ਉਹ ਲੈ ਗਿਆ ਭਾਈ ਆਪਦੇ ਘਰੇ, ਲਿਜਾ ਕੇ ਕਹਿੰਦਾ ਮਾਂ ਆਹ ਦੇਖ, ਕਹਿੰਦਾ ਤੈਨੂੰ ਕਿੰਨੀ ਸੋਹਣੀ ਨੌਕਰਾਣੀ ਲਿਆ ਕੇ ਦਿੱਤੀ ਹੈ। ਮਾਂ ਵੀ ਦੇਖਦੀ ਆ ਵੀ ਆਹ ਹਾ, ਇਹ ਤਾਂ ਬੜੀ ਸੋਹਣੀ ਹੈ ਨੌਕਰਾਣੀ ਤਾਂ। ਚਲੋ ਜੀ, ਮਾਂ ਨੇ ਰੱਖ ਲਈ ਤਾਂ ਭਾਈ ਵਿਹਲੀ ਨੂੰ ਮੌਜ ਦੀ ਫਰੀ ਦੀ ਨੌਕਰਾਣੀ, ਉਹ ਤਾਂ ਉਹ ਤੋਂ ਸਾਰਾ ਕੰਮ ਕਰਾਉਂਦੀ ਹੈ, ਝਾੜੂ ਵੀ ਮਰਵਾਉਂਦੀ ਹੈ, ਪੋਚੇ ਵੀ ਲਵਾਉਂਦੀ ਹੈ, ਭਾਂਡੇ ਵੀ ਮੰਜਵਾਉਂਦੀ ਹੈ ਅਤੇ ਰੋਟੀ ਪਕਵਾਉਂਦੀ ਹੈ ਚੁੱਲ੍ਹੇ 'ਤੇ। ਜਿਹਨੇ ਜਦ ਕਦੇ ਊਈਂ ਰੋਟੀ ਪਕਾ ਕੇ ਨਹੀਂ ਦੇਖੀ, ਹੁਣ ਅੱਜ ਚੁੱਲ੍ਹਿਆਂ 'ਤੇ ਬੈਠੀ ਡੱਕੇ ਲਾਉਂਦੀ ਹੈ, ਅੱਗ ਮਚਾ ਮਚਾ ਰੋਟੀਆਂ ਪਕਾ ਰਹੀ ਹੈ। ਤਾਂ ਜੇ ਉਹ ਮਾੜੀ ਜਿਹੀ ਕਿਤੇ ਕੰਮ ਤੋਂ ਖੜ੍ਹ ਜਾਂਦੀ ਹੈ ਤਾਂ ਉਹ ਬੁੜੀ ਇਹੀ ਜਿਹੀ ਜ਼ਾਲਮ ਹੈ, ਚਿਮਟਾ ਤੱਤਾ ਕਰਕੇ ਉਹਦੇ ਕਦੇ ਪੈਰ 'ਤੇ ਲਾਤਾ, ਕਦੇ ਹੱਥ 'ਤੇ ਲਾਤਾ, ਕਦੇ ਬਾਂਹ 'ਤੇ ਲਾਤਾ। ਜੇ ਭਾਈ ਉਹ ਸੰਭਰਦੀ ਸੰਭਰਦੀ ਕਿਤੇ ਮਾੜਾ ਜਿਹਾ ਟਿਕ ਜੇ, ਖੜ੍ਹ ਜੇ ਬਿੰਦ, ਤਾਂ ਤੱਤਾ ਕਰਦੀ ਹੈ ਚਿਮਟਾ, ਚੁੱਲ੍ਹੇ 'ਚ ਲਿਜਾ ਕੇ ਫੇਰ ਉਹਦੇ ਬਾਹਾਂ ਹੱਥਾਂ 'ਤੇ ਲਾ ਦਿੰਦੀ ਹੈ। ਬਹੁਤ ਜ਼ੁਲਮ ਕਰਦੀ ਹੈ ਉਹਦੇ 'ਤੇ। ਭਾਈ ਉਹਦੇ ਤਾਂ ਹੱਥ ਪੈਰ ਬਾਹਾਂ ਫੂਕ ਤੇ ਉਹਨੇ ਐਈਂ ਛਾਲੇ ਪਏ ਪਏ ਨੇ, ਨਿਸ਼ਾਨ ਜਲਣ ਜਲੇ ਹੋਏ ਦੇ ਐ ਪਏ ਨੇ। ਤਾਂ ਇੱਕ ਦਿਨ ਕੀ ਹੋਇਆ, ਪਿੰਡ 'ਚ ਕੋਈ ਰੌਲਾ ਪੈ ਗਿਆ, ਜ਼ਿਮੀਂਦਾਰਾਂ ਦਾ ਰੌਲਾ ਪਿਆ, ਤਾਂ ਕਹਿੰਦੇ ਰਾਜੇ ਨੂੰ ਲਿਆਓ ਫੈਸਲਾ ਕਰਨ ਨੂੰ।
ਤਾਂ ਭਾਈ ਰਾਜਾ ਬੁਲਾ ਲਿਆ ਉਹਨਾਂ ਨੇ। ਬੁਲਾਇਆ ਤਾਂ ਇਹ ਜਿਨ੍ਹਾਂ ਦੇ ਘਰੇ ਇਹ ਰੱਖੀ ਹੋਈ ਸੀ ਰਾਣੀ, ਉਹ ਵੀ ਅਸੀਂ ਆਪਦੀ ਟੌਰ ਦਿਖਾਈਏ ਵੀ ਸਾ ਅਸੀਂ ਵੀ ਪਿੰਡਾਂ 'ਚ ਨੌਕਰਾਣੀਆਂ ਰੱਖਦੇ ਹਾਂ। ਕਹਿਣ ਲੱਗਿਆ ਰਾਜੇ ਨੂੰ ਸਾਡੇ ਚੁਬਾਰੇ 'ਚ ਬਿਠਾਵਾਂਗੇ। ਲੋਕ ਆਂਢੀ ਗੁਆਂਢੀ ਕਹਿੰਦੇ ਵੀ ਚਲੋ ਵਧੀਆ ਸਮਾਂ ਤੁਹਾਡੇ ਚੁਬਾਰੇ 'ਚ ਰਾਜਾ ਬੈਠੂਗਾ। ਤਾਂ ਭਾਈ ਬਿਠਾ ਲਿਆ ਚੁਬਾਰੇ 'ਚ। ਬਿਠਾ ਕੇ ਉਹਨੂੰ ਕਹਿਣ ਲੱਗੇ, ਕਹਿੰਦੇ ਜਾ ਪਹਿਲਾਂ ਤਾਂ ਰਾਜੇ ਦੇ ਪੈਰ ਹੱਥ ਧੋ ਕੇ ਆ, ਗਰਮੀ ਹੈ ਬਹੁਤ, ਫੇਰ ਪਾਣੀ ਪੂਣੀ ਪਿਆ ਕੇ ਆਈਂ, ਵੀ ਰਾਜਾ ਦੇਖੂਗਾ ਵੀ ਇਹਨਾਂ ਦੇ ਵੀ ਨੌਕਰ ਰੱਖੇ ਹੋਏ ਨੇ। ਜਦੋਂ ਭਾਈ ਉਹ ਚੜ੍ਹ ਗਈ ਵਿਚਾਰੀ, ਘੁੰਡ ਕੱਢਿਆ ਹੋਇਆ ਉਹਦਾ, ਤਾਂ ਹੁਣ ਹੱਥ ਪੈਰ ਬਾਹਾਂ ਉਹ ਤਾਂ ਮੱਚੇ ਹੋਏ ਦਿਸਣ। ਜਦੋਂ ਉਹਨੇ ਰਾਜੇ ਦੇ ਪੈਰ ਹੱਥ ਧੋਤੇ, ਧੋ ਕੇ ਮੁੜਨ ਲੱਗੀ ਤਾਂ ਰਾਜਾ ਉਹਦੇ ਪੈਰਾਂ ਹੱਥਾਂ ਨੂੰ ਦੇਖ ਰਿਹਾ ਜਦੋਂ ਧੋਂਦੀ ਹੈ, ਪਾਣੀ ਪਾਉਂਦੀ ਹੈ, ਵੀ ਕੀ ਹੋਇਆ ਹੋਇਆ ਇਹਦੇ ਇਹ ਜ਼ਖਮ ਨੇ ਇੰਨੇ, ਵੀ ਕੀ ਚੱਕਰ ਕੀ ਹੈ ਇਹ। ਭਾਈ ਜਦੋਂ ਮੁੜਨ ਲੱਗੀ ਉਹਨੂੰ ਕਹਿੰਦਾ ਵੀ ਇੱਕ ਮਿੰਟ ਖੜ੍ਹ ਜਾ, ਕਹਿੰਦਾ ਮੈਨੂੰ ਮੇਰੇ ਨਾਲ ਗੱਲ ਕਰ, ਕਹਿੰਦਾ ਮੇਰੇ ਕੰਨੀ ਮੂੰਹ ਕਰ। ਉਹ ਪਿੱਠ ਕਰਕੇ ਖੜ੍ਹੀ ਰਹੀ। ਜਦੋਂ ਉਹਨੇ ਮੂੰਹ ਕਰਿਆ ਉਹਦਾ ਘੁੰਡ ਕੱਢਿਆ ਹੋਇਆ। ਉਹਨੂੰ ਕਹਿਣ ਲੱਗਿਆ ਵੀ ਤੂੰ ਆਹ ਘੁੰਡ ਚੱਕ ਦੇ। ਭਾਈ ਉਹ ਚੱਕੇ ਨਾ। ਉਹ ਕਹਿੰਦਾ ਮੈਂ ਤਾਂ ਰਾਜਾ ਹਾਂ, ਵੀ ਮੇਰੇ ਤੋਂ ਤਾਂ ਘੁੰਡ ਕੱਢਣ ਦਾ ਕੋਈ ਮਤਲਬ ਨਹੀਂ ਤੇਰਾ, ਤੂੰ ਘੁੰਡ ਚੱਕ, ਕਹਿੰਦਾ ਵੀ ਮੈਂ ਤੇਰਾ ਦੇਖਣਾ ਮੂੰਹ। ਭਾਈ ਉਹਨੇ ਡਰਦੀ ਡਰਦੀ ਨੇ ਘੁੰਡ ਚੱਕਤਾ। ਜਦੋਂ ਚੱਕਿਆ ਤਾਂ ਰਾਜਾ ਕਹਿੰਦਾ ਰਾਣੀ, ਉਹ ਵੀ ਰੋਈ ਪਿੱਟੀ ਬੜਾ, ਕਹਿੰਦੀ ਮਹਾਰਾਜ ਤੁਸੀਂ ਇੱਥੇ? ਗਲ ਲੱਗ ਗਈ ਭਾਈ, ਬਹੁਤ ਰੋਈ ਫੁੱਟ ਫੁੱਟ ਕੇ। ਰਾਜਾ ਕਹਿੰਦਾ ਵੀ ਮੈਂ ਤਾਂ ਤੇਰੇ ਨਿਸ਼ਾਨ ਦੇਖ ਕੇ ਤੈਨੂੰ ਬੁਲਾਇਆ, ਵੀ ਤੂੰ ਕੌਣ ਹੈ, ਤੇਰੇ ਹੱਥ ਪੈਰਾਂ ਨੂੰ ਕੀ ਹੋਇਆ ਹੋਇਆ। ਕਹਿੰਦਾ ਮੈਨੂੰ ਕੀ ਪਤਾ ਤੀ ਵੀ ਤੂੰ ਇੱਥੇ ਫਿਰਦੀ ਐ। ਕਹਿੰਦਾ ਦੱਸ ਮੈਨੂੰ ਆਹ ਤੇਰੇ ਕੀ ਹੋਇਆ। ਫਿਰ ਉਹਨੇ ਦੱਸਿਆ ਸਾਰਾ ਕੁਛ ਵੀ ਮੈਨੂੰ ਉੱਥੋਂ ਜਵਾਕਾਂ ਨੇ ਕੱਢ ਲਿਆ, ਪਾਲੀਆਂ ਨੇ ਮੈਨੂੰ ਘਰੇ ਲਿਆਏ, ਵੀ ਇਹ ਮੈਨੂੰ ਬਹੁਤ ਤਸੀਹੇ ਦਿੰਦੀ ਹੈ, ਮੈਨੂੰ ਰੋਟੀ ਵੀ ਨਹੀਂ ਦਿੰਦੀ, ਕਦੇ ਕਦੇ ਤਾਂ ਭੁੱਖੀ ਨੂੰ ਪੈਣਾ ਪੈਂਦਾ, ਵੀ ਮੈਨੂੰ ਕੁੱਟਦੀ ਹੈ, ਮਾਰਦੀ ਹੈ ਜਨਾਨੀ ਇਹ, ਵੀ ਆਹ ਮੇਰੇ ਤੱਤੇ ਚਿਮਟੇ ਖੁਰਚਣੇ ਕਰਕੇ ਲਾਉਂਦੀ ਹੈ ਇਹ, ਜੇ ਮੈਂ ਮਾੜਾ ਜਿਹਾ ਕੰਮ ਤੋਂ ਖੜ੍ਹ ਜਾਂ। ਭਾਈ ਰਾਜੇ ਨੂੰ ਤਾਂ ਬੜਾ ਗੁੱਸਾ ਚੜ੍ਹਿਆ, ਚੜ੍ਹਨਾ ਹੀ ਸੀ, ਗੱਲ ਹੀ ਇਹੀ ਜਿਹੀ ਸੀ। ਕਹਿਣ ਲੱਗਿਆ ਵੀ ਲੈ ਇਹਨੂੰ ਕੁੱਤਿਆਂ ਤੋਂ ਪੜਵਾਉਣਾ, ਇਹਨੂੰ ਲੈ ਕੇ ਚੱਲਦੇ ਹਾਂ ਮਹਿਲਾਂ 'ਚ, ਕੁੱਤਿਆਂ ਤੋਂ ਪੜਵਾਵਾਂਗੇ। ਉਹ ਕਹਿੰਦੀ ਵੀ ਨਾ, ਰਾਣੀ ਕਹਿਣ ਲੱਗੀ, ਕਹਿੰਦੀ ਨਾ ਆਪਾਂ ਨਹੀਂ, ਕਹਿੰਦੀ ਪਾਪ ਕਰਨਾ, ਵੀ ਇਹ ਕਰ ਇਹਨੇ ਕਰ ਲਿਆ ਤਾਂ ਭਰੂਗੀ। ਉਹ ਕਹਿਣ ਲੱਗਿਆ ਵੀ ਜੇ ਤੂੰ ਕਹਿੰਦੀ ਮੈਂ ਛੱਡ ਦਿੰਨਾ। ਉਹ ਕਹਿੰਦੀ ਤੂੰ ਛੱਡ ਦੇ, ਕਹਿੰਦੀ ਇਹ ਤਾਂ ਮੇਰੀ ਕਿਸਮਤ 'ਚ ਸੀਗਾ ਇੰਨਾ ਕੁਛ ਲਿਖਿਆ ਹੋਇਆ ਵੀ ਮੈਨੂੰ ਮੈਂ ਭੋਗ ਲਿਆ।
ਤਾਂ ਭਾਈ ਲੈ ਗਿਆ ਰਾਜਾ ਉਹਨੂੰ ਉਹਨੂੰ ਬਹੁਤ ਕੁਛ ਕਹਿ ਕੇ ਵੀ ਗਿਆ ਉਹ ਜਨਾਨੀ ਨੂੰ ਜਿਹੜੀ ਕਰਦੀ ਸੀ, ਵੀ ਤੈਨੂੰ ਇਹ ਹੀ ਬਚਾ ਰਹੀ ਆ, ਨਹੀਂ ਮੈਂ ਤੈਨੂੰ ਛੱਡਣਾ ਨਹੀਂ ਸੀ। ਚਲੋ ਜੀ, ਮਾਫੀਆਂ ਮੰਗਦੇ ਨੇ, ਚਲੋ ਵਗ ਗਿਆ ਉਹ ਲੈ ਕੇ ਰਾਣੀ ਨੂੰ। ਜਦੋਂ ਲੈ ਕੇ ਗਿਆ ਤਾਂ ਉੱਥੇ ਹੁਣ ਬੁਲਾਇਆ ਉਹਨੇ ਆਪਦਾ ਵੈਦ, ਬੁਲਾ ਕੇ ਉਹਦੇ ਮੱਲਮ ਪੱਟੀਆਂ ਕਰਾਉਂਦੇ ਨੇ, ਰਾਣੀ ਨੂੰ ਠੀਕ ਹੋਣ ਲੱਗ ਗਈ। ਤਾਂ ਭਾਈ ਇੱਕ ਦਿਨ ਉਹੀ ਪੰਡਤ ਫੇਰ ਆ ਗਿਆ। ਆ ਕੇ ਕਹਿਣ ਲੱਗਿਆ ਵੀ ਮੈਂ ਰਾਣੀ ਸਾਹਿਬਾ ਨੂੰ ਮਿਲਣਾ। ਤਾਂ ਉਹ ਰਾਜਾ ਕਹਿਣ ਲੱਗਿਆ ਵੀ ਉਹਦੀ ਤਾਂ ਤਬੀਅਤ ਨਹੀਂ ਠੀਕ, ਵੀ ਮੈਨੂੰ ਦੱਸੋ ਤੁਹਾਨੂੰ ਕੀ ਕੋਈ ਕੰਮ ਹੈ ਕੋਈ ਇਹੋ ਜਿਹਾ? ਕਹਿੰਦਾ ਮੈਂ ਤਾਂ ਉਸੇ ਨੂੰ ਮਿਲਣਾ ਹੈ। ਉਹ ਕਹਿਣ ਲੱਗਿਆ ਵੀ ਉਹ ਤਾਂ ਫਿਰ ਮਿਲ ਨਹੀਂ ਸਕਦੀ। ਕਹਿੰਦਾ ਮੈਂ ਤਾਂ ਇਸੇ ਹਾਲਤ 'ਚ ਮਿਲਣਾ ਹੈ। ਰਾਜਾ ਕਹਿੰਦਾ ਵੀ ਤੈਨੂੰ ਵੀ ਕੀ ਪਤਾ ਕਿਹੜੀ ਹਾਲਤ ਆ। ਉਹ ਕਹਿੰਦਾ ਮੈਨੂੰ ਮਿਲਿਆਓ ਤਾਂ ਸਹੀ। ਭਾਈ ਰਾਜਾ ਵੀ ਹੈਰਾਨੀ ਜਿਹੀ ਨਾਲ ਦੇਖਦਾ, ਉਹਨੂੰ ਵੀ ਅਚੰਭਾ ਹੋਇਆ ਹੋਇਆ, ਲੈ ਗਿਆ ਰਾਣੀ ਕੋਲੇ। ਤਾਂ ਰਾਣੀ ਨੇ ਜਦੋਂ ਦੇਖਿਆ, ਕਹਿੰਦੀ ਮਹਾਰਾਜ ਮੈਨੂੰ ਇਸੇ ਪੰਡਤ ਨੇ ਕਿਹਾ ਤੀ ਵੀ ਤੂੰ ਭੱਠ ਝੋਕੇਂਗੀ, ਕਹਿੰਦੀ ਮੈਂ ਤਾਂ ਮਰਨ ਨੂੰ ਤੁਹਾਨੂੰ ਕਹਿੰਦੀ ਤੀ ਵੀ ਮੈਨੂੰ ਮਾਰ ਦਿਓ ਇੱਦੂੰ ਤਾਂ, ਵੀ ਮੈਥੋਂ ਭੱਠ ਨਹੀਂ ਝੋਕਿਆ ਜਾਣਾ, ਆਹ ਤਾਂ ਕਹਿੰਦੀ ਮੈਂ ਉਦੋਂ ਵੀ ਬੁਰਾ ਕੰਮ ਦੇਖ ਆਈ। ਤਾਂ ਉਹ ਕਹਿਣ ਲੱਗਿਆ ਵੀ ਇਹ ਜਦੋਂ ਛੋਟੀ ਹੁੰਦੀ ਤੀ ਨਾ ਤੂੰ, ਰਾਣੀ ਨੂੰ ਕਹਿੰਦਾ, ਤੂੰ ਕਹਿੰਦਾ ਤੱਕਲੇ ਗਰਮ ਕਰ ਕਰਕੇ ਕਹਿੰਦਾ ਇੱਕ ਕਤੂਰੇ ਨੂੰ ਮਾਰਿਆ ਸੀ ਤੈਂ। ਕਹਿੰਦਾ ਤੈਨੂੰ ਤੇਰੇ ਘਰਦਿਆਂ ਨੇ ਬਹੁਤ ਰੋਕਿਆ, ਤੂੰ ਹਟਦੀ ਨਹੀਂ ਸੀ, ਔਰ ਉਨੀ ਤੂੰ ਖੁਸ਼ ਹੁੰਦੀ ਜਦੋਂ ਗਰਮ ਉਹਦੇ ਲਾ ਦਿੰਦੀ। ਤਾਂ ਉਹ ਕਹਿਣ ਲੱਗੀ ਵੀ ਹੋ ਸਕਦਾ, ਮੈਨੂੰ ਤਾਂ ਯਾਦ ਨਹੀਂ। ਰਾਜਾ ਉਹ ਰਾਜੇ ਨੂੰ ਕਹਿੰਦਾ ਚਾਹੇ ਇਹਦੇ ਮਾਂ-ਬਾਪ ਤੋਂ ਪਤਾ ਕਰ ਲਓ ਵੀ ਇਹਨੇ ਉਹ ਡੰਡ ਭੋਗਿਆ ਇਹ। ਰਾਜੇ ਨੇ ਭਾਈ ਨੌਕਰ ਭੇਜੇ, ਭੇਜ ਕੇ ਉਹਦੇ ਮਾਂ-ਬਾਪ ਨੂੰ ਪੁੱਛਿਆ ਵੀ ਕੀ ਉਹ ਤੁਹਾਡੀ ਧੀ ਐਂ ਕਰਦੀ ਸੀ? ਉਹਦੀ ਮਾਂ ਕਹਿੰਦੀ ਹਾਂ ਭਾਈ, ਕਹਿੰਦੀ ਵੀ ਉਹਨੇ ਤਾਂ ਬਹੁਤ ਤਪਾ ਤਪਾ ਕੇ ਮਾਰਤਾ ਸੀ, ਕਹਿੰਦੀ ਜਿੰਨਾ ਚਿਰ ਉਹ ਮਰਿਆ ਨਹੀਂ ਇਹ ਹਟੀ ਨਹੀਂ, ਵੀ ਇਹ ਨਿੱਕੀ ਜਿਹੀ ਹੁੰਦੀ ਸੀ, ਕਹਿੰਦੀ ਉਹਦੇ ਖੁਰਚਣਾ ਤੱਕਲਾ ਲਾ ਦਿਆ ਕਰੇ ਗਰਮ ਕਰਕੇ, ਕਹਿੰਦੀ ਉਹ ਵਿਚਾਰਾ ਰੋਇਆ ਕਰੇ, ਕਹਿੰਦੀ ਆਪੇ ਖੁਸ਼ ਹੋਇਆ ਕਰੇ, ਕਹਿੰਦੀ ਅਸੀਂ ਬੜਾ ਇਹਨੂੰ ਹਟਾਉਂਦੇ, ਕਹਿੰਦੀ ਇਹ ਹਟੀ ਹੋਈ ਨਹੀਂ। ਉਹ ਕਹਿੰਦਾ ਵੀ ਫਿਰ ਅੱਜ ਉਹ ਦੁੱਖ ਕੱਟ ਰਹੀ ਆ, ਉਹੀ ਉਹਦੇ ਬੜੇ ਤੱਤੇ ਚਿਮਟੇ ਖੁਰਚਣੇ ਲੱਗੇ ਨੇ। ਭਾਈ ਮਾਂ ਬਾਪ ਤੋਂ ਕਿੱਥੇ ਖੜਿਆ ਜਾਂਦਾ, ਸੁਣ ਕੇ ਭੱਜੇ ਆਏ ਦੋਨੇ, ਆ ਕੇ ਮਿਲੇ। ਫਿਰ ਰਾਜੇ ਨੇ ਸਾਰੀ ਗਾਥਾ ਦੱਸੀ ਉਹਨਾਂ ਨੂੰ। ਉਹ ਕਹਿਣ ਲੱਗੀ ਵੀ ਮੈਨੂੰ ਤਾਂ ਇੱਕ ਪੰਡਤ, ਇਹੀ ਪੰਡਤ ਸੀ ਜਿਹੜਾ ਆਇਆ ਸੀ, ਮੈਨੂੰ ਇਹ ਨਹੀਂ ਕਹਿੰਦੀ ਕਹਿਤਾ ਵੀ ਤੂੰ ਭੱਠ ਝੋਕੇਂਗੀ, ਕਹਿੰਦੀ ਮੈਂ ਤਾਂ ਉਹ ਤੋਂ ਡਰਦੀ ਮਾਰੀ ਮੈਂ ਰਾਜੇ ਨੂੰ ਬਹੁਤ ਕਿਹਾ ਵੀ ਮੈਨੂੰ ਮਾਰ ਦੇ, ਕਹਿੰਦੀ ਇਹਨੇ ਮੈਨੂੰ ਮਾਰਿਆ ਨਹੀਂ, ਕਹਿੰਦੀ ਆ ਤਾਂ ਮੈਂ ਉਸੇ ਉਹੀ ਮੌਤ ਮਰ ਰਹੀ ਹਾਂ ਉਦੋਂ ਵੀ ਜ਼ਿਆਦੇ।
ਸੋ ਇਹ ਭਾਈ ਸਹੀ ਗੱਲਾਂ ਨੇ, ਕਹਿੰਦੇ ਵੀ ਜੇ ਆਪਾਂ ਅਣਜਾਣਪੁਣੇ 'ਚ ਵੀ ਕੋਈ ਗਲਤ ਕੰਮ ਕਰਦੇ ਆ ਨਾ ਇਹੋ ਜਿਹਾ, ਤਾਂ ਉਹ ਆਪਾਂ ਨੂੰ ਅੱਗੇ ਜਾ ਕੇ ਭਰਨਾ ਪੈਂਦਾ ਕਿਸੇ ਵੀ ਰੂਪ 'ਚ ਭਰੀਏ ਚਾਹੇ। ਇਹ ਮੈਂ ਨਹੀਂ ਕਹਿ ਰਹੀ, ਇਹ ਸਿਆਣੇ ਵੀ ਕਹਿੰਦੇ ਨੇ, ਗ੍ਰੰਥਾਂ 'ਚ ਵੀ ਪੜ੍ਹਦੇ ਹਾਂ ਵੀ ਤੁਹਾਨੂੰ ਉਹ ਦੇਣਾ ਹੀ ਦੇਣਾ ਪਊਗਾ, ਅਗਲੇ ਜਨਮ 'ਚ ਦੇਵੋ, ਉਦੋਂ ਅਗਲੇ 'ਚ, ਕਹਿੰਦੇ ਸੌ ਜਨਮ ਤੱਕ ਇਹ ਪਾਪ ਪੁਰਾਣੇ ਉੱਗਰਦੇ ਨੇ ਬੰਦੇ ਦੇ। ਸੋ ਅਣਜਾਣਪੁਣੇ 'ਚ ਹੋ ਜਾਂਦੀਆਂ ਨੇ, ਜਾਣ ਕੇ ਤਾਂ ਇਹੋ ਜਿਹੇ ਕੰਮ ਕੋਈ ਕਾਹਨੂੰ ਕਰਦਾ। ਧਿਆਨ ਰੱਖਿਆ ਕਰੋ, ਇੰਨੀ ਕੁ ਬਾਤ ਜੀ। ਧੰਨਵਾਦ ਜੀ।